2023 ਦੇ ਪਾਣੀ ਦਾ ਸਾਨੂੰ ਅਜੇ ਤੱਕ ਖਰਾਬਾ ਨਹੀਂ ਮਿਲਿਆ। ਸਾਨੂੰ ਅੱਜ ਵੀ ਉਡੀਕ ਆ ਵੀ ਸ਼ਾਇਦ ਹੋ ਸਕਦਾ ਹੈ ਵੀ ਕਦੇ ਨਾ ਕਦੇ ਸਰਕਾਰ ਦੇਗੀ, ਪਰ ਝਾਕ ਉਹ ਖਤਮ ਹੋ ਗਈ। ਉਸ ਝਾਕ ਖਤਮ ਹੋਣ ਦੇ ਨਾਲ ਅੱਜ ਨਵੇਂ ਸਿਰਿਓਂ ਅਸੀਂ ਫੇਰ ਵੇਖਣ ਡਏ ਹਾਂ, 2025 ਦੇ ਵਿੱਚ ਅੱਜ ਬਹੁਤ ਜ਼ਿਆਦਾ ਪਾਣੀ ਫੇਰ ਆਈ ਜਾਂਦਾ ਹੈ। ਸਾਡਾ ਫਸਲ ਜਿਹੜਾ ਸੀ ਬਹੁਤ ਜ਼ਿਆਦਾ ਡੁੱਬ ਗਿਆ ਹੈ। ਤੁਸੀਂ ਵੇਖਿਆ ਹੀ ਆ, ਅੱਗੇ ਬੇੜੀ ਦੇ ਵਿੱਚੋਂ ਜਿਹੜੇ ਉੱਧਰੋਂ ਲੋਕ ਤੁਰੇ ਆਉਂਦੇ ਸੀ, ਉਹਨਾਂ ਨੂੰ ਵਿਖਾਇਆ ਹੈ। ਅਸੀਂ ਤੇ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਤੁਸੀਂ ਆ ਕੇ ਇੱਥੇ ਲਾਈਵ ਹੁੰਦੇ ਹੋ, ਜਿਹੜੇ ਆਣ ਕੇ ਪੱਤਰਕਾਰ ਸਾਹਿਬਾਨ ਜਿੰਨੇ ਵੀ ਆਉਂਦੇ ਆ, ਆਣ ਕੇ ਵੀਡੀਓ ਬਣਾਉਂਦੇ ਆ, ਸਰਕਾਰਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਜੇ, ਪਰ ਸਰਕਾਰ ਜਿਹੜੀ ਆ ਉਹ ਕੁੰਭਕਰਨੀ ਨੀਂਦ ਜਿਹੜੀ ਸੁੱਤੀ ਹੋਈ ਆ, ਉਹਨੂੰ ਜਾਗ ਨਹੀਂ ਆਉਣੀ ਲੱਗਦੀ ਹੈ। ਸਾਡਾ ਨੁਕਸਾਨ ਬਹੁਤ ਜ਼ਿਆਦਾ ਹੈ। ਅਸੀਂ ਪਿਛਲੇ ਦਿਨਾਂ ਦੇ ਵਿੱਚ ਵੇਖਿਆ ਸੀ, ਕੁਝ ਪੱਤਰਕਾਰ ਸਾਹਿਬਾਨ ਜਿਨ੍ਹਾਂ ਨੂੰ ਨਹੀਂ ਸੀ ਪਤਾ, ਉਹ ਗੱਲਾਂ ਕਰਿਆ ਕਰਦੇ ਸੀ ਹਰੀਕੇ ਵਾਲੇ ਹੈੱਡ ਤੇ ਖਲੋ ਕੇ ਕਿ ਆਹ ਜਿਹੜਾ ਪਾਣੀ ਆ, ਅਸੀਂ ਗਾਂਹ ਪਾਕਿਸਤਾਨ ਨੂੰ ਛੱਡ ਦਿੱਤਾ ਹੈ।
ਬਿਲਕੁਲ ਜੀ, ਬਿਲਕੁਲ।
ਪਰ ਉਹ ਇਹਨਾਂ ਗੱਲਾਂ ਤੋਂ ਬਹੁਤ ਦੂਰ ਸੀ, ਉਹਨਾਂ ਨੂੰ ਸ਼ਾਇਦ ਇਹਨਾਂ ਗੱਲਾਂ ਦਾ ਨਹੀਂ ਸੀ ਪਤਾ ਕਿ ਇਹ ਸਾਡੀਆਂ ਮਾਲਕੀਆਂ ਜ਼ਮੀਨਾਂ ਜਿਨ੍ਹਾਂ ਦੇ ਵਿੱਚ ਪਾਣੀ ਲੰਘ ਰਿਹਾ ਹੈ। ਅਸੀਂ ਤਾਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜੇ ਤੁਹਾਨੂੰ ਲੱਗਦਾ ਹੈ ਵੀ ਪਾਕਿਸਤਾਨ ਨੂੰ ਪਾਣੀ ਛੱਡਣਾ ਹੈ, ਸ਼ਾਇਦ ਤੁਹਾਡੀ ਪਾਕਿਸਤਾਨ ਦੇ ਨਾਲ ਕੋਈ ਦੁਸ਼ਮਣੀ ਹੈ, ਇਹ ਜਿਹੜੀਆਂ ਜ਼ਮੀਨਾਂ ਸਾਡੀਆਂ ਐਕਵਾਇਰ ਕਰ ਲਓ, ਸਾਨੂੰ ਪੈਸੇ ਦੇ ਦਿਓ। ਔਰ ਪੈਸੇ ਇਹ ਨਾ ਹੋਵੇ ਕਿਤੇ ਲੈਂਡ ਪੂਲਿੰਗ ਵਾਲੀ ਗੱਲ ਹੋਵੇ ਕਿ ਤੁਸੀਂ ਜ਼ਮੀਨ ਸਾਡੀ ਐਕਵਾਇਰ ਕਰਕੇ ਸਾਨੂੰ ਦਿਓ ਹੀ ਕੱਖ ਨਾ, ਅਸੀਂ ਰੋਂਦੇ ਰਹੀਏ। ਜਿਵੇਂ ਪਿਛਲੀਆਂ ਸਰਕਾਰਾਂ ਕਰਦੀਆਂ ਸੀ, ਉਸੇ ਤਰ੍ਹਾਂ ਹੀ ਤੁਸੀਂ ਸਾਡੀ ਸਹਿਮਤੀ ਲਓ, ਸਾਡੇ ਨਾਲ ਗੱਲਬਾਤ ਕਰੋ ਕਿ ਇੱਥੇ ਜ਼ਮੀਨ ਜਿਹੜੀ ਆ ਸਾਡੇ ਤੋਂ ਮੁੱਲ ਲੈ ਲਓ, ਅਸੀਂ ਹੋਰ ਕਿਤੇ ਜਾ ਕੇ ਲੈ ਲਵਾਂਗੇ, ਪਰ ਇਹ ਜਿਹੜਾ ਆ ਪਾਣੀ ਦਾ ਤੁਸੀਂ ਆਪਣਾ ਆਪ ਪ੍ਰਬੰਧ ਕਰੋ। ਸਾਡੀਆਂ ਯੂਨੀਅਨਾਂ, ਸਾਡੇ ਬਹੁਤ ਜ਼ਿਆਦਾ ਜਿਹੜੇ ਜਥੇਬੰਦੀਆਂ ਵੀ ਰੌਲਾ ਪਾਉਂਦੀਆਂ ਆ ਕਿ ਇਹ ਇਹਨਾਂ ਲੋਕਾਂ ਦਾ ਕੀ ਕਸੂਰ ਹੈ ਜਿਨ੍ਹਾਂ ਦੀਆਂ ਜ਼ਮੀਨਾਂ ਦੇ ਵਿੱਚ ਤੁਸੀਂ ਪਾਣੀ ਛੱਡਦੇ ਹੋ, ਕਿਉਂਕਿ ਜਦੋਂ ਇੱਥੇ ਹੈੱਡ ਬਣਿਆ ਹੈ, ਉਦੋਂ ਹੈੱਡ ਦਾ ਤੇ ਤੁਸੀਂ ਜ਼ਮੀਨ ਐਕਵਾਇਰ ਕਰ ਲਈ, ਪਰ ਜਿੱਧਰ ਨੂੰ ਪਾਣੀ ਦੀ ਨਿਕਾਸੀ ਜਾਣੀ ਸੀ, ਉਹ ਕੋਈ ਜ਼ਮੀਨ ਐਕਵਾਇਰ ਹੀ ਨਹੀਂ ਕੀਤੀ। ਅਸੀਂ ਤੇ ਅੱਜ ਵੀ ਚਾਹੁੰਦੇ ਹਾਂ ਕਿ ਸਾਨੂੰ ਰੇਟ ਦੇ ਹਿਸਾਬ ਦੇ ਨਾਲ ਪੈਸੇ ਦੇ ਦਿਓ, ਅਸੀਂ ਬਾਹਰ ਹੋ ਜਾਂਦੇ ਹਾਂ। ਪਰ ਸਾਨੂੰ ਇਹ ਸਰਕਾਰ ਲੱਗਦਾ ਨਹੀਂ ਕਰੇਗੀ, ਕਿਉਂਕਿ ਸਰਕਾਰ ਸਾਡੇ ਜ਼ਿਮੀਂਦਾਰੇ ਨੂੰ ਮਾਰਨ ਤੇ ਤੁਲੀ ਹੋਈ ਹੈ ਜੀ।
ਠੀਕ ਹੈ, ਠੀਕ ਹੈ। ਇਹ ਇੱਥੇ ਕਿਹੜੇ ਕਿਹੜੇ ਹੋਰ ਨੇੜੇ ਨੇੜੇ ਪਿੰਡ ਕਿਹੜੇ ਪੈਂਦੇ ਹੈਗੇ? ਆਪਾਂ ਸਾਈਡਾਂ ਤੇ ਗੱਲ ਕਰਦੇ ਹਾਂ ਤਾਂ ਇੱਥੇ ਫਸਲ ਕਾਫੀ, ਕਿੰਨੀ ਕੁ ਫਸਲ ਖਰਾਬ ਹੋ ਰਹੀ ਹੈ ਜਾਂ?
ਫਸਲ ਤਾਂ ਜੀ ਹਜ਼ਾਰਾਂ ਕਿੱਲਾ ਹੈ। ਹੈੱਡ ਤੋਂ ਪਿੱਛੇ ਵੀ ਹੈ, ਅਨੰਦਪੁਰ ਸਾਹਿਬ ਤੋਂ ਲੈ ਕੇ ਤੁਸੀਂ ਲਾ ਲਓ ਜਿਹੜਾ ਸਤਲੁਜ ਬਿਆਸ ਦਰਿਆ ਦੇ ਦੋਵੇਂ ਕੰਢੇ ਜਿਹੜੇ ਵਸੇ ਹੋਏ ਨੇ ਲੋਕ, ਹਾਂਜੀ। ਇਹਨਾਂ ਦੇ ਬਹੁਤ, ਇਹ ਤੇ ਹਜ਼ਾਰਾਂ ਕਿੱਲਾ, ਇੱਕ ਕਿੱਲਾ ਨਹੀਂ ਹੈ ਕੋਈ। ਜੇ ਅਸੀਂ ਹਰੀਕੇ ਵਾਲੇ ਹੈੱਡ ਤੋਂ ਹੀ ਗੱਲ ਕਰਦੇ ਹਾਂ ਤੇ ਹਰੀਕੇ ਵਾਲੇ ਹੈੱਡ ਤੋਂ ਵੀ ਤੁਸੀਂ ਕਿੰਨੇ ਕੁ ਪਿੰਡ ਗਿਣੋਗੇ, ਸੌਆਂ ਦੇ ਹਿਸਾਬ ਨਾਲ ਪਿੰਡ ਇੱਥੇ ਵਸੇ ਹੋਏ ਨੇ।
ਬਿਲਕੁਲ ਜੀ।
ਜਿਹੜੇ ਲੋਕ ਆਂਹਦੇ ਸੀ ਨਾ ਵੀ ਇਹ ਪਾਕਿਸਤਾਨ ਨੂੰ ਪਾਣੀ ਛੱਡਦੇ ਆ, ਪਰ ਇਹਨਾਂ ਨੂੰ ਇਹ ਨਹੀਂ ਪਤਾ ਇਹ ਹੈੱਡ ਤੋਂ ਅੱਗੇ ਸੌਆਂ ਦੇ ਹਿਸਾਬ ਦੇ ਨਾਲ ਪਿੰਡ ਵਸੇ ਹੋਏ ਨੇ।
ਇਹ ਵੱਡੇ ਸ਼ਹਿਰ ਵੀ ਪੈ ਜਾਂਦੇ, ਫਿਰੋਜ਼ਪੁਰ, ਇੱਥੇ ਮੱਲਾਂਵਾਲਾ, ਗੁਰੂ ਹਰਸਹਾਇ, ਫਾਜ਼ਿਲਕਾ, ਫਿਰੋਜ਼ਪੁਰ ਦਾ ਬਹੁਤ ਵੱਡਾ।
ਬਹੁਤ ਸ਼ਹਿਰ ਪੈਂਦੇ ਆ ਜੀ ਸਾਨੂੰ। ਪਰ ਸਾਡੀ ਜਿਹੜੀ ਇਹ ਜ਼ਮੀਨ ਹੈ ਤਕਰੀਬਨ ਹੀ ਇਹਨਾਂ ਪਿੰਡਾਂ ਦੀ ਜਿਹੜੀ ਆ ਨਾ, ਅਸੀਂ ਜਿਹੜੇ ਕੋਈ ਜਿੰਨੇ ਵੀ ਪਿੰਡ ਇੱਥੇ ਵਸੇ ਹੋਏ ਆ, ਹਾਂਜੀ। ਇਹ ਹਜ਼ਾਰਾਂ ਕਿੱਲਾ ਹੀ ਹਰੀਕਿਆਂ ਵਾਲੇ ਹੈੱਡ ਤੋਂ ਹੀ ਅੱਗੇ ਬਰਬਾਦ ਹੋ ਜਾਣਾ। ਪਿੱਛੇ ਦੀ ਗੱਲ ਛੱਡੋ, ਪਿੱਛੇ ਵੀ ਬਹੁਤ ਜ਼ਿਆਦਾ ਹੈ। ਸਾਡਾ ਬਹੁਤ ਜ਼ਿਆਦਾ ਨੁਕਸਾਨ ਆ। ਸਰਕਾਰ ਨੂੰ ਬੇਨਤੀ ਹੈ ਕਿ ਇਹਦੇ ਬਾਰੇ ਕੁਝ ਸੋਚੋ, ਸਾਨੂੰ ਜ਼ਿਮੀਂਦਾਰ ਨੂੰ ਮਾਰਨ ਤੇ ਤੁਲੇ ਹੋਏ ਹੋ, ਸਾਡੀ ਕੁਝ ਥੋੜ੍ਹੀ ਬਹੁਤੀ ਰਾਖੀ ਕਰੋ, ਸਾਨੂੰ ਪਤਾ ਲੱਗੇ ਕਿ ਸਰਕਾਰ ਸਾਡੀ ਹੈ।
ਇਹ ਹਰੀਕੇ ਹੈੱਡ ਤੋਂ ਕੀ ਅਪਡੇਟ ਹੈ ਜੀ? ਹੁਣ ਤੁਸੀਂ ਗੱਲ ਵੀ ਕਰ ਰਹੇ ਸੀ ਉੱਥੇ।
ਹਰੀਕੇ ਹੈੱਡ ਤੋਂ ਅਪਡੇਟ ਹੈ ਜੀ, ਅਸੀਂ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਫੋਨ ਕਰਦੇ ਰਹਿੰਦੇ ਹਾਂ।
ਹਾਂਜੀ।
ਉੱਥੋਂ ਜਦੋਂ ਵੀ ਕੋਈ ਇਨਫੋਰਮੇਸ਼ਨ ਆਉਂਦੀ ਆ, ਸਾਨੂੰ ਉਹ ਮੁਹੱਈਆ ਹੁੰਦੀ ਆ, ਸਾਨੂੰ ਪਤਾ ਲੱਗਦਾ ਹੈ। ਹੁਣ ਵੀ ਸਾਨੂੰ ਇੰਜ ਲੱਗਦਾ ਸੀ, ਹੁਣ ਫੋਨ ਮੈਨੂੰ ਹੁਣੇ ਹੀ ਆਇਆ ਅਜੇ 5 ਮਿੰਟ ਪਹਿਲਾਂ ਕਿ ਅੱਜ ਰਾਤ ਨੂੰ ਲੱਗਦਾ ਹੈ ਵੀ ਇਹ 1 ਲੱਖ ਤੋਂ ਉੱਤੇ ਉੱਤੇ ਪਾਣੀ ਹੋ ਜਾਣਾ।
ਹਰੀਕੇ ਹੈੱਡਵਰਕਸ ਤੇ।
ਹਰੀਕੇ ਹੈਡ ਤੋਂ ਅੱਗੇ ਜਿਹੜਾ 1 ਲੱਖ ਤੋਂ ਉੱਪਰ ਪਾਣੀ ਛੱਡਿਆ ਜਾਣਾ ਹੈ।
ਠੀਕ ਹੈ ਜੀ, ਠੀਕ ਹੈ ਜੀ।
ਇਹ ਪਾਣੀ ਜਿਵੇਂ ਆਉਂਦਾ ਹੈ, ਗਾਂਹ ਤੁਰਿਆ ਜਾਂਦਾ ਹੈ, ਲੋਕਾਂ ਨੂੰ ਮਾਰਦਾ ਹੋਊਗਾ। ਜਿਸ ਤਰ੍ਹਾਂ ਲੋਕਾਂ ਨੂੰ ਮਾਰਦੇ ਆਉਣਾ, ਇਸੇ ਤਰ੍ਹਾਂ ਇਹਨੇ ਸਾਨੂੰ ਮਾਰ ਕੇ ਅੱਗੇ ਨੂੰ ਚਲੇ ਜਾਣਾ। ਗਾਂਹ ਪਾਕਿਸਤਾਨ ਦੇ ਵਿੱਚ ਵੀ ਸਾਡੇ ਭਰਾ ਵਸਦੇ ਆ, ਉਹਨਾਂ ਦਾ ਵੀ ਨੁਕਸਾਨ ਹੋਣਾ ਹੈ।
ਬਿਲਕੁਲ ਜੀ, ਬਿਲਕੁਲ। ਤੇ ਹੁਣ ਮੰਗ ਕੀ ਕਰਦੇ ਹੋ ਜੀ ਇਸ ਸਮੇਂ ਜਿਹੜਾ ਹਾਲਾਤ ਨੇ ਜੋ ਜੀ?
ਅਸੀਂ ਮੰਗ ਕਰਦੇ ਹਾਂ ਸਰਕਾਰ ਨੂੰ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਪਾਣੀ ਥੋੜਾ ਬਹੁਤਾ ਕੰਟਰੋਲ ਨਾਲ ਛੱਡੇ। ਜੇ ਡੈਮਾਂ ਦੀ ਗੱਲ ਕਰੀਏ, ਜੇ ਇਹ ਗੱਲ ਕਰਨਗੇ ਵੀ ਇਹ ਡੈਮਾਂ ਦੇ ਵਿੱਚ ਜਿੰਨਾ ਪਾਣੀ ਆਉਂਦਾ ਓਨਾ ਸਾਨੂੰ ਗਾਂਹ ਛੱਡਣਾ ਪੈਂਦਾ ਹੈ।
ਹਾਂਜੀ।
ਇਹ ਸਰਕਾਰ ਨੂੰ ਪਤਾ ਨਹੀਂ ਸੀ? ਸਰਕਾਰ ਨੂੰ ਪਤਾ ਹੋਣਾ ਚਾਹੀਦਾ ਹੈ ਵੀ ਬਰਸਾਤਾਂ ਦੇ ਦਿਨ ਆ, ਅਸੀਂ ਡੈਮਾਂ ਦੇ ਵਿੱਚ ਪਾਣੀ ਇਕੱਠਾ ਕਿਉਂ ਕਰੀ ਜਾਂਦੇ ਆ?
ਹੂੰ
ਇਹਨਾਂ ਨੂੰ ਕਈ ਦਿਨ ਹੋ ਗਏ ਨੇ ਪਾਣੀ ਥੋੜਾ ਥੋੜਾ ਛੱਡਦਿਆਂ ਨੂੰ। ਜੇ 40-50 ਹਜ਼ਾਰ ਕਿਊਸਕ ਪਾਣੀ ਜਿਹੜਾ ਹੈ ਸ਼ੁਰੂ ਤੋਂ ਲੈ ਕੇ ਛੱਡੀ ਜਾਂਦੇ, ਆਪਣੇ ਡੈਮਾਂ ਨੂੰ ਖਾਲੀ ਕਰੀ ਜਾਂਦੇ, ਥੋੜਾ ਬਹੁਤਾ ਨੀਵਾਂ ਹੁੰਦਾ ਜਾਂਦਾ। ਇਹ ਉਦੋਂ ਛੱਡਦੇ ਆ ਜਦੋਂ ਸਾਨੂੰ ਇੱਕੇ ਵਾਰੀ ਦੱਸ ਦਿੰਦੇ ਆ ਕਿ ਡੈਮ ਜਿਹੜਾ ਆ ਖਤਰੇ ਦੀ ਨਿਸ਼ਾਨੀ ਤੋਂ ਤਾਂਹ ਹੋ ਗਿਆ, ਅਸੀਂ ਅੱਜ ਡੈਮ ਦੇ ਗੇਟ ਖੋਲ੍ਹਣ ਲੱਗੇ ਆ।
ਹੂੰ
ਪਰ ਇਹਨਾਂ ਨੂੰ ਪਹਿਲਾਂ ਵੀ ਚਾਹੀਦਾ ਹੈ, ਸਰਕਾਰਾਂ ਨੂੰ ਕੀ ਨਹੀਂ ਪਤਾ ਹੁੰਦਾ? ਸਾਰਾ ਪਤਾ ਹੁੰਦਾ ਹੈ ਵੀ ਲੈ ਵੀ ਇਹ ਕਿੰਨਾ ਪਾਣੀ ਆਉਣਾ, ਕਿੰਨੀਆਂ ਬਰਸਾਤਾਂ ਹੋਣੀਆਂ ਹੈ।
ਹੂੰ
ਇਹ ਸਾਰਾ ਡਾਟਾ ਇਹਨਾਂ ਦੇ ਕੋਲ ਹੁੰਦਾ ਹੈ। ਜਾਣ ਬੁੱਝ ਕੇ ਸਰਕਾਰਾਂ ਸਾਨੂੰ ਮਾਰਨ ਤੇ ਤੁਲੀਆਂ ਹੋਈਆਂ।
ਡੈਮ ਕਿਤੇ ਨਾ ਕਿਤੇ ਜਿੱਥੇ ਬਿਜਲੀ ਪੈਦਾ ਕਰਦੇ ਆ ਜਾਂ ਸਟੋਰੇਜ ਹੈਗੀ ਨਹਿਰਾਂ ਨੂੰ ਪਾਣੀ ਦੇਣ ਵਾਸਤੇ, ਮੇਰੇ ਖਿਆਲ 'ਚ ਵੱਡੀ ਤਾਂ ਆਫਤ ਆਪਣੇ ਇਲਾਕਿਆਂ ਹਮੇਸ਼ਾ ਆਪਣੇ ਵਾਸਤੇ ਆਫਤ ਬਣ ਜਾਂਦੀ ਹਮੇਸ਼ਾ ਇਹਨਾਂ ਦਿਨਾਂ 'ਚ।
ਬਿਲਕੁਲ ਜੀ, ਸਾਨੂੰ ਬਹੁਤ ਆਫਤ ਆਉਂਦੀ ਆ। ਇਹਨਾਂ ਨੇ ਬਿਜਲੀ ਦਾ ਬਹਾਨਾ ਬਣਾ ਕੇ ਪਾਣੀ ਜਿਹੜਾ ਡੈਮਾਂ ਪਾਸਿਓਂ ਧਿਆਨ ਹਟਾਉਣ ਵਾਸਤੇ ਇਹ ਪਾਣੀ ਦਾ ਸਹਾਰਾ ਲੈਂਦੇ ਆ, ਪਾਣੀ ਛੱਡ ਦਿੰਦੇ ਆ, ਕਿਉਂਕਿ ਦੁਨੀਆ ਦਾ ਧਿਆਨ ਜਿਹੜਾ ਇਸ ਪਾਸੇ ਨੂੰ ਹੋ ਜੇ ਤੇ ਸਾਡੇ ਦੂਜੇ ਕੰਮਾਂ ਵੱਲ ਇਹ ਖਿਆਲ ਨਾ ਦੇਣ।
ਬਣਾ ਕੇ। ਹੂੰ ਹੂੰ ਹੂੰ
ਜਦੋਂ ਅਸੀਂ ਕੋਈ ਮੰਗ ਕਰਾਂਗੇ, ਇਹੀ ਹਾਲ ਹੁੰਦਾ ਜੀ ਸਾਡਾ ਹਰ ਵਾਰੀ।
ਠੀਕ ਹੈ, ਠੀਕ ਹੈ। ਤੇ ਵੱਡੀ ਬਰਬਾਦੀ ਹੁੰਦੀ ਹੈ ਜੀ ਹਰੀਕੇ ਹੈੱਡਵਰਕਸ ਤੋਂ ਜਿਹੜੇ ਜਿੰਨੇ ਵੀ ਇਲਾਕੇ ਆ।
ਬਹੁਤ ਜ਼ਿਆਦਾ ਬਰਬਾਦੀ ਆ ਜੀ, ਬਹੁਤ ਕਹਿਣ ਤੋਂ ਜਿਹੜੀ ਆ ਇਹ ਗੱਲ ਪਰੇ ਹੋ ਜਾਣੀ ਆ।
ਠੀਕ ਹੈ ਜੀ।
ਇਹ ਜੇ ਪਾਣੀ ਆਉਂਦਾ ਹੈ, ਹੱਦ ਤੋਂ ਵੱਧ ਬਰਬਾਦੀ। ਸਾਨੂੰ ਤਾਂ 2023 ਵਾਲਾ ਨਹੀਂ ਹਾਲੇ ਸਾਲ ਭੁੱਲਿਆ।
ਹੂੰ
ਆਹ ਲੱਗਦਾ ਹੈ ਵੀ ਨਵਾਂ ਸਾਲ ਜਿਹੜਾ 2025 ਦੇ ਵਿੱਚ ਜਿਹੜਾ ਹੈ ਸਾਡਾ ਬਹੁਤ ਵੱਡਾ ਨੁਕਸਾਨ ਹੋਣ ਜਾ ਰਿਹਾ।
ਹੂੰ
ਸਾਨੂੰ ਲੱਗਦਾ ਹੈ ਕਿ ਸਰਕਾਰ ਦੀ ਮਨਸ਼ਾ ਲੱਗਦੀ ਹੈ ਕਿ ਸਾਡਾ ਨੁਕਸਾਨ ਕਰੇਗੀ।
ਬਿਲਕੁਲ ਸਰਕਾਰ ਦੀ ਮਨਸ਼ਾ ਜੀ ਇੱਥੇ ਸਿੱਧੀ ਸਪਸ਼ਟ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਸਾਨੂੰ ਸਰਕਾਰ ਦੀ ਜਿਹੜੀ ਮਨਸ਼ਾ ਤੇ ਹੀ ਸ਼ੱਕ ਆ ਕਿ ਸਾਨੂੰ ਜਾਣ ਬੁੱਝ ਕੇ ਇਹ ਮਾਰ ਰਹੀ ਹੈ।
ਹੂੰ ਠੀਕ ਹੈ ਜੀ, ਠੀਕ ਹੈ। ਸੋ ਸਰਦਾਰ ਪ੍ਰੇਮ ਸਿੰਘ ਜੀ, ਆਪਾਂ ਕਰੀਏ ਗੱਲ ਵੀ ਆਪਾਂ ਇੱਥੇ ਜਿਵੇਂ ਗੱਲ ਕਰ ਰਹੇ ਸੀ ਜੋ ਹਾਲਾਤ ਨੇ, ਹਾਲਾਤ ਤੋਂ ਬਿਲਕੁਲ ਆਪਾਂ ਨੂੰ ਤਾਂ ਪਤਾ ਜੀ ਬਿਲਕੁਲ ਜੀ, ਜਿਹੜੇ ਵੀਰ ਬਾਹਰ ਸੁਣ ਰਹੇ ਉਹਨਾਂ ਦੇ ਬਾਰੇ ਤੁਸੀਂ ਉਹ ਜ਼ਰੂਰ ਦੱਸਿਓ ਇਹ ਗੱਲਬਾਤ ਜੋ ਵੀ ਹੈ।
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਤੇ ਹੁਣ ਆਹ ਗੁਲਜ਼ਾਰ ਸਿੰਘ ਨੇ ਸਾਰੀ ਗੱਲ ਦੱਸੀ ਆ, ਦੱਸਣੀ ਉਹੀ ਪੈਣੀ ਜਿਹੜੀ ਇਹਨੇ ਕੋਲ ਦੱਸੀ ਆ।
ਹੂੰ
ਤੇ ਹਾਲਾਤ ਤੁਹਾਨੂੰ ਅੱਗੇ ਵੀ ਦੱਸਿਆ ਵੀ ਮਾਰ ਤੇਜ਼ ਵੀ ਬਹੁਤ ਜ਼ਿਆਦਾ ਪਈ ਆ, ਤੇ ਹੁਣ ਵੀ ਜਿਹੜੇ ਆ ਵੇਖੀ ਜਾਂਦੇ ਪਾਣੀ, ਤੇ ਹੁਣ ਵੀ ਡਰ ਤਾਂ ਸਾਨੂੰ ਇਹੋ ਲੱਗਦਾ ਵੀ ਕਿਤੇ ਫੇਰ ਨਾ ਪਿਛਲਾ 23 ਵਾਲਾ ਹੀ ਕੰਮ ਸਾਡੇ ਨਾਲ ਹੁੰਦਾ ਹੋਵੇ।
ਹੂੰ ਹੂੰ ਠੀਕ ਹੈ।
ਅੱਗੇ ਨਹੀਂ ਲੋਕੀ, ਤੁਸੀਂ ਹਿਸਾਬ ਲਾਓ ਵੀ ਜਿਹੜੇ ਕੋਈ ਥੱਲੇ ਲੱਗੇ ਲੋਕੀ, ਉਹਨਾਂ ਦੇ ਅੱਗੇ ਨਹੀਂ ਕਰਜ਼ੇ ਲਹਿਣ ਦੇ, ਤੇ ਜੇ ਐਤਕੀ ਕੋਈ ਮਾਰ ਪੈ ਗਈ ਤੇ ਜ਼ਿਮੀਂਦਾਰ ਬਹੁਤ ਪਿੱਛੇ ਚਲੇ ਜਾਣਗੇ।
ਹੂੰ
ਅਸੀਂ ਤਾਂ ਸੈਂਟਰ ਸਰਕਾਰ ਨੂੰ ਵੀ ਇਹੋ ਆਹੁੰਦੇ ਆ, ਜਿਹੜੀ ਸਰਕਾਰ ਹੁੰਦੀ ਆ ਨਾ, ਇਹ ਮਾਂ ਹੁੰਦੀ ਸਮਝ ਲਓ ਕਿਸਾਨਾਂ ਦੇ ਸਾਰੀ ਦੁਨੀਆ ਦੀ, ਤੇ ਇਹ ਕਿਸਾਨਾਂ ਲਈ ਧਿਆਨ ਹੀ ਨਹੀਂ ਦਿੰਦੇ।
ਹੂੰ ਹੂੰ ਬਿਲਕੁਲ ਜੀ,
ਬੜੇ ਬੜੇ ਜਿਹੜੇ ਸ਼ਾਹੂਕਾਰ ਆ, ਉਹਨਾਂ ਦੇ ਨਾਲ ਕਰਜ਼ੇ ਮਾਫ ਕਰ ਦੇਣੇ, ਸਭ ਕੁਝ ਕਰ ਦੇਣਾ। ਇੱਥੇ ਸਿਰਫ ਜੇ ਕਹਿੰਦਾ ਖਰਾਬਾ ਹੋਇਆ ਉਹਨੂੰ ਖਰਾਬਾ ਵੀ ਨਹੀਂ ਪੂਰਾ ਦੇਣਾ ਨਾ।
ਬਿਲਕੁਲ ਜੀ।
ਤੇ ਭਗਵੰਤ ਮਾਨ ਦੀ ਵੀ ਇਹ ਗੱਲ ਆ, ਪਿਛਲੇ ਸਾਲ ਸਾਨੂੰ ਸਿਰਫ 6800 ਰੁਪਇਆ ਦਿੱਤਾ।
ਹੂੰ।
ਵੇਖੋ ਵੀ ਇਹਨੂੰ ਪੁੱਛੋ ਵੀ ਆਂਦਾ ਮੈਂ ਕਿਸਾਨ ਦਾ ਪੁੱਤ ਆਂ, ਤੇ ਕਿਸਾਨ ਦੇ ਪੁੱਤ ਤੋਂ ਸਾਲਾ ਇੰਨਾ ਖਰਾਬਾ ਹੋਇਆ ਹੋਊਗਾ। ਝੋਨੇ ਦੇ ਖਰਚਾ ਆਉਂਦਾ
ਮੇਰੇ ਖਿਆਲ ਚ ਉਹ ਵੀ 5 ਕਿੱਲਿਆਂ ਤੱਕ ਲਿਮਟ ਸੀ ਜਿਹੜੀ 6800 ਰੁਪਏ ਦਿੱਤਾ, 5 ਉੱਪਰ ਨਹੀਂ ਦਿੱਤਾ ਜੀ ਇਹਨੇ।
ਆ, 5 ਕਿੱਲਿਆਂ ਤੱਕ ਲਿਮਟ ਜੀ, ਉੱਪਰ ਨਹੀਂ ਦਿੱਤਾ ਜੀ।
ਠੀਕ ਹੈ ਜੀ। ਬਾਹਲੇ ਜਿਹੜੇ ਸਾਡੇ ਹੁਣ ਜਿਹੜੇ ਵੀਡੀਓ ਦੇਖ ਰਹੇ ਆ ਜਾਂ ਜਦੋਂ ਅਸੀਂ ਵੀਡੀਓ ਪਾਉਣੇ ਆ ਇਹਨਾਂ ਕਿਸਾਨ ਵੀਰਾਂ ਦੀ ਜਿਹੜੀ ਮਾਲਕੀ ਜ਼ਮੀਨਾਂ ਦੇ ਵਿੱਚ ਫਸਲਾਂ ਖੜੀਆਂ ਕਰਨ, ਬਾਹਲੇ ਵੀਰ ਇਹ ਕਹਿ ਦਿੰਦੇ ਕਿ ਇਹਨਾਂ ਨੇ ਜਿਹੜਾ ਕਬਜ਼ਾ ਕੀਤਾ ਹੋਇਆ ਦਰਿਆ ਤੇ, ਦਰਿਆ ਦੇ ਇਲਾਕੇ ਤੇ ਜੇ ਮਾਲਕੀ ਜ਼ਮੀਨਾਂ ਨਹੀਂ ਇਹਨਾਂ ਨੇ ਕਬਜ਼ੇ ਕੀਤੇ ਹੋਏ, ਕੀ ਕਹਿਣਾ ਇਸ ਦੇ ਬਾਰੇ ਤੁਹਾਡਾ?
ਹਾਂਜੀ, ਅਸੀਂ ਨੇ ਜੇ ਸਰਕਾਰ ਨੂੰ ਇਹ ਸ਼ੰਕਾ ਨਾ ਤੇ ਸਾਡੀਆਂ ਇੱਥੇ ਆਣ ਕੇ ਜਮ੍ਹਾਂਬੰਦੀਆਂ ਕਢਾ ਦੇਣ, ਤੇ ਜੇ ਨਾ ਹੋਣਗੀਆਂ ਤੇ ਫੇਰ ਆਖਣ ਵੀ ਇਹ ਦਰਿਆ ਦੀ ਪੈਲੀ ਆ।
ਹਾਂਜੀ, ਠੀਕ ਹੈ ਜੀ।
ਇਹ ਸਾਰਾ ਰਿਕਾਰਡ ਕਢਾਉਣ ਪਿੱਛੋਂ ਦੀਆਂ ਇਸਤੇਮਾਲ ਹੋਈਆਂ ਪੈਲੀਆਂ, ਤੇ ਜਦੋਂ ਹੈਡ ਵੱਜਾ ਵਾ ਉਦੋਂ ਦਾ ਪਾਣੀ ਸਾਡੇ ਆਪਣਾ ਇੱਧਰ ਸਾਡੇ ਇਲਾਕੇ ਸਾਰਾ ਪਾਣੀ ਆ ਜਾਂਦਾ ਇੱਧਰ।
ਹਾਂਜੀ, ਠੀਕ ਹੈ, ਠੀਕ ਹੈ ਜੀ। ਹੁਣ ਮੰਗ ਕੀ ਕਰਦੇ ਜੀ ਮੁੱਖ ਰੂਪ 'ਚ?
ਅਸੀਂ ਤੇ ਸਰਕਾਰ ਤੋਂ ਤੇ ਮੁੱਖ ਮੰਤਰੀ ਤੋਂ ਇਹੋ ਮੰਗ ਕਰਦੇ ਆ, ਜਿਹਦਾ ਖਰਾਬਾ ਆ ਉਹਨੂੰ ਘੱਟੋ ਘੱਟ ਜ਼ਿਆਦਾ ਨਹੀਂ 50,000 ਰੁਪਇਆ ਖਰਾਬਾ ਦਿੱਤਾ ਜਾਵੇ।
ਠੀਕ ਹੈ ਜੀ, ਕਿਉਂਕਿ ਫਸਲ ਜਿਹੜੀ ਹੁਣ ਪੂਰੀ ਕਹਿ ਸਕਦੇ ਹਾਂ ਵੀ ਆਪਾਂ ਪਾਲ ਲਈ ਹੈ ਜਾਂ ਕਹਿ ਲਓ ਵੀ
ਸਾਰੇ ਖਰਚ ਕਰ ਲਿਆ।
ਆਹ ਸਾਰਾ ਖਰਚ ਕਰਕੇ ਪਾਲ ਬੈਠੇ ਆ।
ਖਰਚ ਕਰ ਲਿਆ, ਰੇਹ ਸਪਰੇ ਕਰ ਲਈ ਹੈ, ਆਪਣੀ ਜੋ ਵੀ ਹੈਗਾ ਸਾਰਾ ਕਰ ਲਈ, ਫਸਲ ਲਾ ਲਈ ਹੈ ਜੀ, ਫਸਲ ਪਾਲ ਲਈ ਹੈ।
ਹਾਂਜੀ।
ਠੀਕ ਹੈ, ਠੀਕ ਹੈ, ਧੰਨਵਾਦ ਜੀ। ਸੋ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਹਾਂ ਪਿੰਡ ਆਲੇਵਾਲ ਤੋਂ। ਹਾਂਜੀ, ਕੋਈ ਗੱਲਬਾਤ ਹੋਰ ਰੱਖਣਾ ਚਾਹੁੰਦਾ ਜੀ, ਦੱਸਿਓ ਜੀ। ਸੋ ਉੱਥੇ ਜੋ ਹਾਲਾਤ ਨੇ।
ਬਸ ਜੀ ਇਹੀ ਬੇਨਤੀ ਹੈ।
ਹਾਂਜੀ, ਹਾਂਜੀ ਸਰਦਾਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ।
ਬੇਨਤੀ ਹੈ ਜੀ, ਸਾਡੇ ਇੱਥੇ ਨਾ ਇੱਕ ਵੀ ਮਰਲਾ ਜ਼ਮੀਨ ਨਹੀਂ ਹੈਗੀ ਸਰਕਾਰ ਦੀ।
ਹੂੰ।
ਸਾਰੀਆਂ ਸਾਡੀਆਂ ਮਾਲਕੀ ਜ਼ਮੀਨਾਂ ਜਿਹੜੀਆਂ ਸਰਕਾਰ ਤੋਂ ਅਸੀਂ ਪੈਸੇ ਦੇ ਦੇ ਕੇ ਲਈਆਂ ਹੋਈਆਂ ਵਾ।
ਹਾਂਜੀ।
ਸੰਨ 68 ਤੋਂ ਸਾਨੂੰ ਪਾਣੀ ਦੀ ਮਾਰ ਪੈ ਰਹੀ ਆ, 75 ਚ, 77 ਚ, 88 ਚ, ਜਿਹੜਾ ਕਿ ਸਾਡਾ ਨਾਲ ਸਾਡਾ ਜਦੋਂ ਮਾੜੇ ਮਾਹੌਲ ਆਏ ਉਹ ਵੀ ਅਸੀਂ ਰਗੜੇ ਝੱਲੇ ਆ।
ਹੂੰ। ਬਿਲਕੁਲ ਜੀ।
ਉਸ ਟਾਈਮ ਤੇ ਸਾਡੀ ਜਵਾਨੀ, ਨੌਕਰੀਆਂ ਸਾਰਾ ਕੁਝ ਬਰਬਾਦ ਹੋ ਗਿਆ, ਜਿਹੜਾ ਕਿ ਸਾਡਾ ਕੋਈ ਫੌਜੀ ਨਹੀਂ, ਕੋਈ ਪੁਲਿਸ 'ਚ ਨਹੀਂ, ਡਰਦਾ ਹੀ ਨਹੀਂ ਹੋਇਆ।
ਹੂੰ। ਹੂੰ।
ਇਸ ਟਾਈਮ ਤੇ ਅਸੀਂ ਇੰਨੇ ਕੁ ਦੁਖੀ ਆ ਵੀ ਜਾਨ ਲਾਉਣ ਨੂੰ ਤਿਆਰ ਆ। ਸੰਦ ਅਸੀਂ ਕਿਸ਼ਤਾਂ ਤੇ ਲਏ ਆ, ਜਿਹੜਾ ਕਿ ਸਾਡਾ ਹਾਲ ਹੀ ਕੋਈ ਨਹੀਂ ਰਹਿਣਾ।
ਹੂੰ।
ਇਹਨੂੰ ਪਾਣੀ ਨੂੰ ਜਾਂ ਤਾਂ ਕੰਟਰੋਲ ਕੀਤਾ ਜਾਵੇ ਤੇ ਜਾਂ ਸਾਡੇ ਲਈ ਇਹਨਾਂ ਸਾਰੀਆਂ ਚੀਜ਼ਾਂ ਕਰਜ਼ਿਆਂ ਲਈ ਵੇਖਿਆ ਜਾਵੇ।
ਹੂੰ। ਹੂੰ।
ਇੱਥੇ ਇੱਕ ਵੀ ਮਰਲਾ ਜ਼ਮੀਨ ਨਹੀਂ ਪੰਚਾਇਤ ਦੀ ਜਾਂ ਸਰਕਾਰ ਦੀ। ਸਾਰੀਆਂ ਸਾਡੀਆਂ ਜ਼ਮੀਨਾਂ ਜਿੰਨੀਆਂ ਵੀ ਹੈਗੀਆਂ ਵਾ ਉਹ ਆਪਦੀਆਂ ਮਾਲਕੀਆਂ ਵਾ।
ਹੂੰ।
ਤਿੰਨ ਚਾਰ ਪਿੰਡ ਬੇਚਰਾਗ ਹੋਏ,
ਠੀਕ।
ਪੰਜ ਚਾਰ ਪਿੰਡ ਸਾਡੇ ਬੇਚਰਾਗ ਹੋਏ, ਤੰਨਾ ਬੱਗਾ, ਬੋਤਲ ਬੱਗਾ, ਕੁੱਲੇ ਵਾਲਾ,
ਤੰਨਾ ਬੱਗਾ ਬਹੁਤ ਗੁੱਗੂ।
ਹੂੰ।
ਇਹ ਪਿੰਡ ਬੇਚਰਾਗ ਹੋਏ ਆ।
ਵੀ ਲਗਾਤਾਰ
ਉਹਨਾਂ ਦੇ ਪਰਿਵਾਰਾਂ ਦਾ ਪਤਾ ਹੀ ਨਹੀਂ ਉਹ ਕਿੱਥੇ ਬੈਠੇ ਤੇ ਕੀ ਹੋਣ ਡਿਆ।
ਲਗਾਤਾਰ ਪਾਣੀ ਆ ਰਿਹਾ ਜੀ ਇਹਨਾਂ ਇਲਾਕੇ।
ਹਾਂਜੀ, ਲਗਾਤਾਰ ਪਾਣੀ ਦਾ ਬਹੁਤ ਮੰਦੀ ਹਾਲਤ ਆ। ਆ ਪਿੱਛੇ ਵੀਰ ਦਾ ਬੱਚਾ ਰੁੜ ਗਿਆ, ਇਹਦਾ ਹੱਲ ਕੋਈ ਨਹੀਂ ਹੋਇਆ।
ਠੀਕ ਹੈ। ਹੂੰ। ਹੂੰ।
ਤੇ ਜੋ 23 ਚ ਪਾਣੀ ਆਇਆ ਤੇ ਆ ਮੁੰਡਾ ਸਾਡੇ ਤੇ ਇਹਦਾ ਬੱਚਾ ਗਾਂਹ ਰੁੜ ਗਿਆ, ਜਿਹੜਾ ਮਤਲਬ ਖਾਲਸਾ ਕਾਲਜ ਪੜ੍ਹਦਾ ਸੀ।
ਹਾਂਜੀ। ਠੀਕ ਹੈ ਜੀ।
ਉਹ ਇੰਨਾ ਕੁ ਨੁਕਸਾਨ ਹੋਇਆ ਕਿ ਜਿਹੜਾ ਹੀ ਜਰ ਨਹੀਂ ਸਕਦੇ।
ਠੀਕ ਹੈ। ਹੂੰ, ਠੀਕ ਹੈ। ਇਹ ਕੀ ਨਾਂ ਕੀ ਹੈ ਆਪਣਾ ਜੀ?
ਤਰਸੇਮ ਸਿੰਘ ਜੀ, ਇਹ ਪਿੰਡ ਵਾਲੇ ਦਾ।
ਪਿੰਡ ਆਲੇ ਵਾਲੇ ਜੀ। ਠੀਕ ਹੈ ਜੀ। ਹਾਂਜੀ, ਸਰਦਾਰ ਨਸੀਬ ਸਿੰਘ ਜੀ ਕੁਝ ਕਹਿਣਾ ਚਾਹੁੰਦੇ ਜੀ? ਤੁਸੀਂ ਹੁਣ ਗੱਲ ਕਰ ਰਹੇ ਸੀ ਜਿਵੇਂ ਫਸਲਾਂ ਜਿਹੜਾ ਵੀ ਕਾਫੀ ਜਿਹੜਾ ਪਿੰਡ ਦੋ ਤਿੰਨ ਪਿੰਡ ਦੀ ਗੱਲ ਕਰ ਰਹੇ ਸੀ ਵੀ ਉਹਨਾਂ ਦਾ ਜਿਹੜੇ ਉਹ ਬੇਬਾਦ ਹੋ ਗਏ, ਉਹ ਕਿਹੜੇ ਕਿਹੜੇ ਪਿੰਡ ਦੱਸਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਜੀ ਪਿੰਡ ਤੰਨਾ ਬੱਗਾ, ਬੋਤਲ ਬੱਗਾ, ਘੁੱਲੇ ਵਾਲਾ, ਇਹ ਪਿੰਡ ਬੇਚਰਾਗ ਹੋ ਚੁੱਕੇ ਨੇ, ਕਿਉਂਕਿ ਪਾਣੀ ਆਉਣ ਇਹਨਾਂ ਦਾ ਬੇਚਰਾਗ ਹੋਣ ਦਾ ਮੇਨ ਕਾਰਨ ਹੀ ਪਾਣੀ ਹੈ, ਕਿਉਂਕਿ ਹੜ੍ਹ ਆਉਂਦੇ ਰਹੇ ਲਗਾਤਾਰ, ਆਬਾਦੀ ਘਟਦੀ ਰਹੀ, ਜਾਂ ਤਾਂ ਇੱਥੋਂ ਦੀ ਜਨਤਾ ਰੁੜ ਗਈ ਜਾਂ ਮਜਬੂਰਨ ਉਹਨਾਂ ਨੂੰ ਆਪਣੀਆਂ ਜ਼ਮੀਨਾਂ ਛੱਡ ਕੇ ਜਾਣਾ ਪਿਆ।
ਜਾਣਾ ਪਿਆ ਜੀ।
ਇਸ ਕਾਰਨ ਕਰਕੇ ਬਦਕਿਸਮਤੀ ਉਹਨਾਂ ਦੀ ਮਾੜੀ ਕਿਸਮਤ ਕਹਿ ਲਈਏ, ਜਿਹੜੇ ਅੱਜ ਤੱਕ ਉਹ ਆ ਕੇ ਵਸੇ ਨਹੀਂ ਵੇਖੇ। ਮੇਰੀ ਤਾਂ 45 ਸਾਲ ਦੇ ਕਰੀਬ ਉਮਰ ਹੈ, ਮੈਂ ਉਹਨਾਂ ਪਿੰਡਾਂ ਦਾ ਕੋਈ ਜੀ ਇੱਥੇ ਨਹੀਂ ਵੇਖਿਆ।
ਠੀਕ ਹੈ, ਠੀਕ ਹੈ। ਤੇ ਹੁਣ ਹਾਲਾਤ ਕੀ ਹੈ ਜੀ ਇੱਥੇ ਜੇ ਆਪਾਂ ਗੱਲ ਕਰਦੇ ਤਾਂ?
ਇਸ ਟਾਈਮ ਤਾਂ ਹਾਲਾਤ ਬਹੁਤ ਮੰਦੇ ਨੇ ਜੀ।
ਠੀਕ ਹੈ ਜੀ।
ਜਿਹੜੇ ਘਰ ਹਾਲਾਤ ਪਾਰ ਬੈਠੇ ਨੇ ਉਹਨਾਂ ਦਾ ਤਾਂ ਉਹਨਾਂ ਨੂੰ ਹੀ ਜਾਣਨ, ਕਿਉਂਕਿ ਕੋਈ ਉਹਨਾਂ ਦੀ ਸਹੂਲਤ ਨਹੀਂ ਹੈ।
ਬਿਲਕੁਲ।
ਉਹਨਾਂ ਦਾ ਤਾਂ ਰੱਬ ਤੇ ਹੀ ਆਸਰਾ ਹੈ ਜੀ, ਤਾਂ ਰੱਖ ਲੈ ਤਾਂ ਵੀ ਜੇ ਨਹੀਂ ਤੇ।
ਠੀਕ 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 ਵੀਰ ਜੀ, ਧੰਨਵਾਦ ਜੀ।
ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਗੱਲਬਾਤ ਆਪਾਂ ਲਗਾਤਾਰ ਕਰਦੇ ਰਵਾਂਗੇ ਤੁਹਾਡੇ ਨਾਲ ਹੋਰ ਵੀ। ਆ ਤੁਸੀਂ ਦੇਖ ਸਕਦੇ ਜੋ ਪਾਣੀ ਦੇ ਹਾਲਾਤ ਨੇ, ਤੁਸੀਂ ਦੇਖ ਸਕਦੇ ਹੋ। ਇੱਥੇ ਮੇਰੇ ਖਿਆਲ 'ਚ ਨਿਸ਼ਾਨੀ ਵੀ ਲਾਈ ਸੀ ਪਹਿਲਾਂ, ਹਨਾ?
ਨਿਸ਼ਾਨੀ ਲਾਈ ਸੀ, ਪਾਣੀ ਚੜੀ ਜਾਂਦਾ ਜੀ।
ਚੜੀ ਜਾਂਦਾ ਜੀ ਲਗਾਤਾਰ ਜਿਹੜਾ ਪਾਣੀ ਹਾਲੇ ਵੀ ਜਿਹੜਾ ਚੜ ਰਿਹਾ ਹੈਗਾ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਇਹ ਆਲੇ ਵਾਲੇ ਦੇ ਪਿੰਡ ਦਾ ਰਕਬਾ, ਨੇੜੇ ਮੱਲਾ ਵਾਲਾ ਖਾਸ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਸੋ ਇੱਕ ਵਾਰੀ ਤਸਵੀਰਾਂ ਤੁਹਾਡੇ ਨਾਲ ਅਸੀਂ ਫਿਰ ਸਾਂਝੀਆਂ ਕਰ ਦਿੰਦੇ ਹਾਂ ਕਿ ਤੁਸੀਂ ਦੇਖ ਸਕਦੇ ਹੋ ਸਾਹਮਣੇ ਜਿਹੜਾ ਝੋਨੇ ਦੀ ਫਸਲ ਕਰੀਬ ਪੁੱਤਾਂ ਵਾਂਗ ਜਿਹੜੀ ਪਾਲੀ ਫਸਲ, ਜੇਕਰ ਪਾਣੀ ਕੋਈ 2-4 ਦਿਨ ਰਹਿੰਦਾ ਤੇ ਕਾਫੀ ਜਿਹੜਾ ਪਾਣੀ, ਇਹ ਫਸਲ ਨਹੀਂ, ਫਸਲ ਹਜ਼ਾਰਾਂ ਏਕੜ ਜਿਹੜੀ ਫਸਲ ਇੱਧਰ ਇਸ ਸਾਈਡ ਤੇ ਆ ਤੇ ਨਾਲ ਜਿਹੜਾ ਇਸ ਸਾਈਡ ਤੇ ਵੀ ਜਿਹੜਾ ਕਾਫੀ ਫਸਲ ਹੈਗੀ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੇ ਰਿਹਾਇਸ਼, ਘਰ, ਸਾਹਮਣੇ ਟਰਾਂਸਫਾਰਮ, ਮਾਲਕੀ ਜ਼ਮੀਨਾਂ ਤੇ ਨਾਲ ਮੋਟਰਾਂ। ਸੋ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਕਿਸੇ ਕਿਸਾਨ ਦੇ ਜਿਹੜਾ ਚਾਰਾ ਬੀਜਿਆ ਹੋਇਆ ਸਾਰਾ ਪੂਰੀ ਤਰ੍ਹਾਂ ਤੁਸੀਂ ਸਕਦੇ, ਇੱਧਰ ਵੀ ਦੇਖ ਸਕਦੇ ਹੋ ਕਿ ਜਿਸ ਤਰ੍ਹਾਂ ਇੱਧਰ ਫਸਲਾਂ ਖੜੀਆਂ ਨੇ, ਆਹ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਹੀ ਜਿਹੜਾ ਫਸਲਾਂ ਇੱਧਰ ਵੀ ਜਿਹੜਾ ਝੋਨਾ ਤੁਸੀਂ ਦੇਖ ਸਕਦੇ ਹੋ ਇੱਧਰ ਤਸਵੀਰਾਂ ਦੇ ਵਿੱਚ ਕਿ ਬਿਲਕੁਲ ਇਸੇ ਤਰ੍ਹਾਂ ਦਾ ਜਿਹੜਾ ਉਹ ਹਾਲਾਤ ਨੇ। ਲੇਕਿਨ ਇਹ ਕਿਸ ਤਰ੍ਹਾਂ ਦੇ ਹਾਲਾਤ ਬਣਦੇ ਆ ਜਾਂ ਕੀ ਆਉਣ ਵਾਲੇ 1-2 ਦਿਨ ਦੇ ਵਿੱਚ, ਜਿਸ ਤਰ੍ਹਾਂ ਦੱਸਿਆ ਜਾ ਰਿਹਾ ਕਿ 1 ਲੱਖ ਦੇ ਉੱਪਰ ਜਿਹੜਾ 1 ਲੱਖ ਕਿਊਸਕ ਦੇ ਉੱਪਰ ਜਿਹੜਾ ਪਾਣੀ ਹਰੀਕੇ ਹੈਡਵਰਕਸ ਤੋਂ ਅੱਗੇ ਛੱਡਿਆ ਜਾ ਸਕਦਾ, ਕਿਉਂਕਿ ਸੰਭਾਵਨਾ ਹੈ ਲਗਾਤਾਰ, ਕਿਉਂਕਿ ਪੌਂਗ ਡੈਮ ਤੋਂ ਔਰ ਭਾਖੜਾ ਡੈਮ ਦਾ ਲਗਾਤਾਰ ਜਿਹੜਾ ਪਾਣੀ ਜੋੜਿਆ ਗਿਆ, ਉਹ ਆਉਣ ਵਾਲੇ ਦਿਨਾਂ 'ਚ ਇੱਥੇ ਪਾਣੀ ਕੋਈ 1-2 ਦਿਨ 'ਚ ਪਹੁੰਚ ਸਕਦਾ। ਸੋ ਵੱਡੀ ਆਫਤ ਇਹਨਾਂ ਕਿਸਾਨ ਵੀਰਾਂ ਵਾਸਤੇ ਔਰ ਸਾਡੇ ਭਰਾਵਾਂ ਵਾਸਤੇ ਆ ਸਕਦੀ। ਸੋ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਵੱਧ ਤੋਂ ਵੱਧ ਸਮਾਂ ਸਮਾਂ ਰਹਿੰਦਿਆਂ ਜਿਹੜੇ ਇਹਨਾਂ ਕਿਸਾਨ ਵੀਰਾਂ ਦੇ ਪ੍ਰਬੰਧ ਕੀਤੇ ਜਾਣ। ਕਿਸੇ ਤਰ੍ਹਾਂ ਦੀ ਐਮਰਜੈਂਸੀ ਹਾਲਾਤ ਆਉਂਦੇ ਆ, ਕਿਸੇ ਤਰ੍ਹਾਂ ਦੀ ਵੀ ਕੋਈ ਬੇੜੀਆਂ ਦੀ ਲੋੜ ਪੈਂਦੀ ਹੈ, ਕੋਈ ਫੋਰਸ ਦੀ ਲੋੜ ਪੈਂਦੀ ਹੈ, ਕਿਸੇ ਤਰ੍ਹਾਂ ਕੋਈ ਰਾਸ਼ਨ ਵਗੈਰਾ ਦੀ ਲੋੜ ਪੈਂਦੀ ਹੈ, ਤਾਂ ਸਮੇਂ ਅਨੁਸਾਰ ਜਿਹੜਾ ਇਹਨਾਂ ਕਿਸਾਨ ਵੀਰਾਂ ਦੀ ਮਾਲੀ ਮਦਦ ਵੀ ਜੇਕਰ ਲੋੜ ਪੈਂਦੀ ਤੇ ਜ਼ਰੂਰ ਕੀਤੀ ਜਾਵੇ। ਧੰਨਵਾਦ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਸਾਡਾ ਪੇਜ ਹੈ ਉਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਪੇਜ ਨੂੰ ਜ਼ਰੂਰ ਫੋਲੋ ਕਰਨਾ। ਮੈਂ ਤੁਹਾਡਾ ਆਪਣਾ ਦੋਸਤ ਹਰਨੇਕ ਸਿੰਘ ਭੁੱਲਰ, Sadi Dharti Sade Lok ਚੈਨਲ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਦੋ ਵਾਰੀ ਵੀ ਗਿਣ ਲਈਏ, ਉਹਦਾ ਕੱਲੀ ਲੇਬਰ।